ਬੁਢਲਾਡਾ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਇਸ ਇਲਾਕੇ ਦੇ ਵਿੱਚ ਉੱਨੀ ਸੌ ਇਕਹੱਤਰ ਤੋਂ ਸੇਵਾ ਕਰ ਰਿਹਾ ਹੈ। ਇਲਾਕੇ ਦੇ ਲੋਕਾਂ ਦੇ ਲਈ ਅਸੀਂ ਜਾਗਰੂਕਤਾ ਕਰਨ ਲਈ ਇੱਕ ਜਿਹੜਾ ਮੇਲਾ ਆਯੋਜਨ ਕੀਤਾ ਹੈ ਪੰਜ, ਛੇ, ਸੱਤ ਅਪ੍ਰੈਲ ਦਾ। ਇਸ ਮੇਲੇ ਦੇ ਵਿੱਚ ਸਾਡਾ ਜਿਹੜਾ ਮੇਨ ਮਕਸਦ ਹੈ ਕਿ ਅਸੀਂ ਇੱਥੋਂ ਦੇ ਵਿਦਿਆਰਥੀਆਂ ਨੂੰ ਤੇ ਇੱਥੋਂ ਦੇ ਲੋਕਾਂ ਨੂੰ ਜਿਹੜੀ ਨਵੀਂ ਟੈਕਨੋਲੋਜੀ, ਨਵੇਂ ਇਨੋਵੇਸ਼ਨਸ ਜੋ ਆ ਰਹੀਆਂ, ਉਹਨਾਂ ਬਾਰੇ ਅਵੇਅਰ ਕਰ ਸਕੀਏ ਤੇ ਵਿਦਿਆਰਥੀਆਂ ਨੂੰ ਤੇ ਮਾਰਗਦਰਸ਼ਨ ਕਰ ਸਕੀਏ ਕਿ ਆਉਣ ਵਾਲੇ ਸਮੇਂ ਦੇ ਲਈ ਉਹਨਾਂ ਦੇ ਕਿਹੜੇ ਕੋਰਸਿਸ ਤੇ ਕਿਹੜੇ ਸਕਿੱਲ ਡਿਵੈਲਪਮੈਂਟ ਦੇ ਕੋਰਸ ਉਹਨਾਂ ਦੇ ਲਾਹੇਵੰਦ ਹੋਣਗੇ। ਇਸ ਮੇਲੇ ਦੇ ਵਿੱਚ ਸਾਡੇ ਕੋਲ ਜਿਹੜੇ ਵਿਦਿਆਰਥੀ ਪੜ੍ਹ ਰਹੇ ਹਨ, ਉਹ ਆਪਣੇ ਪੜ੍ਹਾਈ ਦੇ ਦੌਰਾਨ ਜੋ ਉਹਨਾਂ ਨੇ ਸਕਿੱਲ ਇੱਥੋਂ ਅਕਵਾਇਰ ਕੀਤਾ, ਉਹਨਾਂ ਨਾਲ ਰਿਲੇਟਡ ਉਹ ਪ੍ਰੋਜੈਕਟ ਸ਼ੋਅ ਕਰਨਗੇ। ਆਪਣੇ ਇਨੋਵੇਸ਼ਨ ਸ਼ੋਅ ਕਰਨਗੇ। ਖਾਸ ਕਰਕੇ computer science department, food processing ਤੇ ਫੈਸ਼ਨ ਤੇ ਟੈਕਨੋਲੋਜੀ ਦੇ ਡਿਪਾਰਟਮੈਂਟ ਜਿਹੜਾ ਹੈਗਾ, ਉਹਨਾਂ ਦੇ ਐਗਜ਼ੀਬਿਸ਼ਨ ਦੇਖਣ ਵਾਲੀਆਂ ਹੋਣਗੀਆਂ। ਇਹ ਐਗਜ਼ੀਬਿਸ਼ਨ ਤੋਂ ਇਲਾਵਾ ਸਾਡੇ ਕੋਲ ਅਸੀਂ ਕੁਝ ਆਪਣੇ ਐਕਸਪਰਟਸ ਜਿਹੜੇ ਸਾਡੇ ਇਸ ਮੇਲੇ 'ਚ ਆ ਰਹੇ ਆ, ਜੋ ਵੱਖ-ਵੱਖ ਟੈਕਨੋਲੋਜੀ ਨਾਲ ਸੰਬੰਧਿਤ ਤੇ ਹੋਰ ਕੋਰਸਿਸ ਤੇ ਜੌਬ ਓਰੀਐਂਟਡ ਜਿਹੜੇ ਹੈਗੇ ਆ ਅਵੇਅਰਨੈਸ ਇੱਥੇ ਦੇ ਲੋਕਾਂ ਨੂੰ ਦੇਣਗੇ। ਖਾਸ ਤੌਰ ਤੇ ਮੈਂ ਇਹ ਦੱਸਣਾ ਚਾਹੂੰਗਾ ਕਿ ਇਸ ਮੇਲੇ ਦੇ ਵਿੱਚ ਸਾਡੇ ਜਿਹੜੇ ਪੁਰਾਣੇ ਵਿਦਿਆਰਥੀ ਨੇ, ਜਿਨ੍ਹਾਂ ਦੇ ਆਪਣੇ ਸਟਾਰਟਅਪਸ ਚੱਲ ਰਹੇ ਹੈਗੇ ਆ, ਜਿਨ੍ਹਾਂ ਨੇ ਆਪਣੇ ਐਂਟਰਪ੍ਰੀਨਰ ਸਾਡੇ ਹੈਲਪ ਦੇ ਨਾਲ ਸ਼ੁਰੂ ਕੀਤੇ ਆ, ਉਹ ਲਗਭਗ ਸੌ ਦੇ ਕਰੀਬ ਵਿਦਿਆਰਥੀ ਨੇ ਜੋ ਆਪਣੇ ਇਸ ਸਟਾਰਟਅਪ ਨੂੰ ਇੱਥੇ ਸ਼ੋਅ ਕਰਨਗੇ। ਬੁਢਲਾਡਾ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਇਸ ਇਲਾਕੇ ਦੇ ਵਿੱਚ ਉੱਨੀ ਸੌ ਇਕਹੱਤਰ ਤੋਂ ਸੇਵਾ ਕਰ ਰਿਹਾ ਹੈ। ਇਹ ਕਾਲਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਿਹਾ ਹੈ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ ਅਤੇ ਸਾਡੇ ਵਿੱਦਿਆ ਸਕੱਤਰ ਸਰਦਾਰ ਸੁਖਮਿੰਦਰ ਸਿੰਘ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਇਹ ਕਾਲਜ ਹੁਣ ਆਟੋਨਮਸ ਦਾ ਦਰਜਾ ਯੂਜੀਸੀ ਤੋਂ ਪ੍ਰਾਪਤ ਕੀਤਾ। ਇਸ ਤੋਂ ਪਹਿਲੇ ਇਹ ਕਾਲਜ ਉੱਤਰੀ ਭਾਰਤ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦਾ ਪਹਿਲਾ ਕਾਲਜ ਹੈ ਜਿਸ ਨੂੰ A+ ਦਾ ਦਰਜਾ ਮਿਲਿਆ ਹੈ। ਇਸ ਵਕਤ ਕਾਲਜ ਦੇ ਵਿੱਚ ਸੱਤ ਹਜ਼ਾਰ ਦੇ ਕਰੀਬ ਵਿਦਿਆਰਥੀ ਪੜ੍ਹ ਰਹੇ ਹਨ ਤੇ ਵਿਦਿਆਰਥੀ ਜਿਹੜੇ ਸਾਡੇ ਕੋਲ ਬਹੁਤ ਦੂਰ ਦੂਰ ਇਲਾਕਿਆਂ ਤੋਂ ਇੱਥੇ ਪੜ੍ਹਨ ਲਈ ਆਉਂਦੇ ਆ। ਤੇ ਇਸ ਸਾਡੇ ਵਿਦਿਆਰਥੀਆਂ ਦੇ ਤੇ ਸਾਡੇ ਇਸ ਇਲਾਕੇ ਦੇ ਲੋਕਾਂ ਦੇ ਲਈ ਅਸੀਂ ਜਾਗਰੂਕਤਾ ਕਰਨ ਲਈ ਇੱਕ ਜਿਹੜਾ ਮੇਲਾ ਆਯੋਜਨ ਕੀਤਾ ਹੈ ਪੰਜ, ਛੇ, ਸੱਤ ਅਪ੍ਰੈਲ ਦਾ। ਇਸ ਮੇਲੇ ਦੇ ਵਿੱਚ ਸਾਡਾ ਜਿਹੜਾ ਮੇਨ ਮਕਸਦ ਹੈ ਕਿ ਅਸੀਂ ਇੱਥੋਂ ਦੇ ਵਿਦਿਆਰਥੀਆਂ ਨੂੰ ਤੇ ਇੱਥੋਂ ਦੇ ਲੋਕਾਂ ਨੂੰ ਜਿਹੜੀ ਨਵੀਂ ਟੈਕਨੋਲੋਜੀ, ਨਵੇਂ ਇਨੋਵੇਸ਼ਨਸ ਜੋ ਆ ਰਹੀਆਂ, ਉਹਨਾਂ ਬਾਰੇ ਅਵੇਅਰ ਕਰ ਸਕੀਏ ਤੇ ਵਿਦਿਆਰਥੀਆਂ ਨੂੰ ਤੇ ਮਾਰਗਦਰਸ਼ਨ ਕਰ ਸਕੀਏ ਕਿ ਆਉਣ ਵਾਲੇ ਸਮੇਂ ਦੇ ਲਈ ਉਹਨਾਂ ਦੇ ਕਿਹੜੇ ਕੋਰਸਿਸ ਤੇ ਕਿਹੜੇ ਸਕਿੱਲ ਡਿਵੈਲਪਮੈਂਟ ਦੇ ਕੋਰਸ ਉਹਨਾਂ ਦੇ ਲਾਹੇਵੰਦ ਹੋਣਗੇ।
ਇਸ ਮੇਲੇ ਦੇ ਵਿੱਚ ਸਾਡੇ ਕੋਲ ਜਿਹੜੇ ਵਿਦਿਆਰਥੀ ਪੜ੍ਹ ਰਹੇ ਹਨ, ਉਹ ਆਪਣੇ ਪੜ੍ਹਾਈ ਦੇ ਦੌਰਾਨ ਜੋ ਉਹਨਾਂ ਨੇ ਸਕਿੱਲ ਇੱਥੋਂ ਅਕਵਾਇਰ ਕੀਤਾ, ਉਹਨਾਂ ਨਾਲ ਰਿਲੇਟਡ ਉਹ ਪ੍ਰੋਜੈਕਟ ਸ਼ੋਅ ਕਰਨਗੇ, ਆਪਣੇ ਇਨੋਵੇਸ਼ਨ ਸ਼ੋਅ ਕਰਨਗੇ। ਖਾਸ ਕਰਕੇ computer science department, food processing ਤੇ ਫੈਸ਼ਨ ਤੇ ਟੈਕਨੋਲੋਜੀ ਦੇ ਡਿਪਾਰਟਮੈਂਟ ਜਿਹੜਾ ਹੈਗਾ, ਉਹਨਾਂ ਦੇ ਐਗਜ਼ੀਬਿਸ਼ਨ ਦੇਖਣ ਵਾਲੀਆਂ ਹੋਣਗੀਆਂ। ਇਹ ਐਗਜ਼ੀਬਿਸ਼ਨ ਤੋਂ ਇਲਾਵਾ ਸਾਡੇ ਕੋਲ ਅਸੀਂ ਕੁਝ ਆਪਣੇ ਐਕਸਪਰਟਸ ਜਿਹੜੇ ਸਾਡੇ ਇਸ ਮੇਲੇ 'ਚ ਆ ਰਹੇ ਆ, ਜੋ ਵੱਖ-ਵੱਖ ਟੈਕਨੋਲੋਜੀ ਨਾਲ ਸੰਬੰਧਿਤ ਤੇ ਹੋਰ ਕੋਰਸਿਸ ਤੇ ਜੌਬ ਓਰੀਐਂਟਡ ਜਿਹੜੇ ਹੈਗੇ ਆ ਅਵੇਅਰਨੈਸ ਇੱਥੇ ਦੇ ਲੋਕਾਂ ਨੂੰ ਦੇਣਗੇ। ਖਾਸ ਤੌਰ ਤੇ ਮੈਂ ਇਹ ਦੱਸਣਾ ਚਾਹੂੰਗਾ ਕਿ ਇਸ ਮੇਲੇ ਦੇ ਵਿੱਚ ਸਾਡੇ ਜਿਹੜੇ ਪੁਰਾਣੇ ਵਿਦਿਆਰਥੀ ਨੇ, ਜਿਨ੍ਹਾਂ ਦੇ ਆਪਣੇ ਸਟਾਰਟਅਪਸ ਚੱਲ ਰਹੇ ਹੈਗੇ ਆ, ਜਿਨ੍ਹਾਂ ਨੇ ਆਪਣੇ ਐਂਟਰਪ੍ਰੀਨਰ ਸਾਡੇ ਹੈਲਪ ਦੇ ਨਾਲ ਸ਼ੁਰੂ ਕੀਤੇ ਆ, ਉਹ ਲਗਭਗ ਸੌ ਦੇ ਕਰੀਬ ਵਿਦਿਆਰਥੀ ਨੇ ਜੋ ਆਪਣੇ ਇਸ ਸਟਾਰਟਅਪ ਨੂੰ ਇੱਥੇ ਸ਼ੋਅ ਕਰਨਗੇ। ਇਸ ਤੋਂ ਇਲਾਵਾ ਇਸ ਮੇਲੇ ਦੇ ਵਿੱਚ ਸਾਡਾ ਹੈਰੀਟੇਜ, ਕਿਉਂਕਿ ਅਸੀਂ ਇਸ ਮੇਲੇ ਦੇ ਰਾਹੀਂ ਸਾਡੇ ਇਸ ਇਲਾਕੇ ਦੇ ਵਿਦਿਆਰਥੀਆਂ ਨੂੰ ਉਹਨਾਂ ਦੇ ਨੈਤਿਕ ਕਦਰਾਂ ਕੀਮਤਾਂ ਅਤੇ ਸੱਭਿਆਚਾਰ ਜੋੜਨ ਦਾ ਇੱਕ ਇੱਕ ਯਤਨ ਕਰ ਰਹੇ ਹਾਂ, ਤਾਂ ਉਹਦੇ ਲਈ ਜਿਹੜਾ ਹੈਰੀਟੇਜ ਵਿਲੇਜ, ਪੁਰਾਣੀ ਵਸਤੂਆਂ, ਪੁਰਾਣਾ ਸਾਡਾ ਸੱਭਿਆਚਾਰ ਦੇਖਣ ਨੂੰ ਮਿਲੇਗਾ ਤੇ ਹਰ ਰੰਗ ਜਿਹੜਾ ਹੈਗਾ ਇਸ ਮੇਲੇ 'ਚ ਦੇਖਣ ਨੂੰ ਮਿਲੇਗਾ। ਸਾਡੇ ਪੁਰਾਣੇ ਵਿਦਿਆਰਥੀ ਜੋ ਅੱਜਕੱਲ੍ਹ ਕਲਾਕਾਰ ਨੇ, ਉਹ ਵੀ ਇਸ ਮੇਲੇ 'ਚ ਪੁੱਜ ਰਹੇ ਹਨ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੂੰਗਾ, ਖਾਸ ਕਰਕੇ ਉਹਨਾਂ ਵਿਦਿਆਰਥੀਆਂ ਨੂੰ ਜਿਨ੍ਹਾਂ ਨੇ ਆਪਣੇ ਦਸਵੀਂ ਦੇ ਪੇਪਰ ਜਾਂ ਬਾਰ੍ਹਵੀਂ ਦੇ ਪੇਪਰ ਦੇ ਚੁੱਕੇ ਹਨ, ਉਹ ਇਸ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚਣ, ਕਿਉਂਕਿ ਉਹਨਾਂ ਨੂੰ ਇਸ ਮੇਲੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸਾਡਾ ਮੇਲਾ ਪੰਜ, ਛੇ, ਸੱਤ ਅਪ੍ਰੈਲ ਸ- ਜਿਹੜਾ ਹੈਗਾ, ਸਵੇਰੇ ਦਸ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਦਾ ਸਾਢੇ ਪੰਜ ਵਜੇ ਤੱਕ ਇਹ ਚੱਲੇਗਾ ਤੇ ਇਸ ਮੇਲੇ ਦੇ ਵਿੱਚ ਜਿਹੜੀ ਐਂਟਰੀ ਹੈ, ਉਹ ਵਿਜ਼ਟਰ ਪਾਸ ਰਾਹੀਂ ਹੋਏਗੀ। ਅਸੀਂ ਜਿਹੜੇ ਵਿਦਿਆਰਥੀ ਸਾਡੇ ਕੋਲ ਆ ਰਹੇ ਨੇ, ਉਹਨਾਂ ਲਈ ਬਾਹਰ ਗੇਟ ਤੇ ਅਸੀਂ ਇਹ ਪ੍ਰਬੰਧ ਕੀਤਾ ਹੋਇਆ ਕਿ ਉਹ ਉੱਥੋਂ ਆਪਣਾ ਆਧਾਰ ਕਾਰਡ ਜਾਂ ਕੋਈ ਵੀ ਆਇਡੈਂਟੀਟੀ ਪ੍ਰੂਫ ਦਿਖਾ ਕੇ ਵਿਜ਼ਟਰ ਪਾਸ ਲੈ ਸਕਦੇ ਆ। ਵਿਜ਼ਟਰ ਪਾਸ ਸਾਡਾ ਫ੍ਰੀ ਹੈ, ਉਹਦੀ ਕੋਈ ਅਸੀਂ ਐਂਟਰੀ ਫੀਸ ਨਹੀਂ ਹੈਗੀ। ਸੋ ਮੇਰੇ ਆਪ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਇੱਕ ਵਾਰ ਫਿਰ ਬੇਨਤੀ ਕਰਦਾ ਕਿ ਇਸ ਮੇਲੇ ਦੇ ਵਿੱਚ ਪੰਜ, ਛੇ, ਸੱਤ ਨੂੰ ਸਾਰਾ ਇਲਾਕਾ ਨਿਵਾਸੀ ਤੇ ਵਿਦਿਆਰਥੀ ਹੁੰਮ ਹੁਮਾ ਕੇ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।